ਸਾਨੂੰ ਕਹਿੰਦੇ ਸਾਡੇ ਘਰ ਆਓ। ਜਦੋਂ ਗਏ ਤੇ ਉੱਥੇ ਇੱਕ ਸੋਫਾ ਪਿਆ ਸੀ, ਉਹ ਉਹਦੇ ਉੱਤੇ ਨਾ ਉਹਨਾਂ ਨੇ ਆਪਣੀ ਮਾਤਾ ਦੀ ਫੋਟੋ ਰੱਖੀ, ਨਾਲ ਆਸਣ ਲਾਇਆ, ਉਹਨੂੰ ਮੱਥਾ ਟੇਕਣ। ਅਸੀਂ ਆਖਿਆ ਪਤਾ ਨਹੀਂ ਕਿਉਂ ਮੱਥਾ ਟੇਕਦੇ ਨੇ। ਅਸੀਂ ਪੁੱਛਿਆ ਵੀ ਇਹ ਕੌਣ ਹੈ? ਕਹਿੰਦੇ ਸਾਡੀ ਮਾਂ ਹੈ। ਅਸੀਂ ਆਖਿਆ ਤੁਸੀਂ ਇਹਨੂੰ ਮੱਥਾ ਕਿਉਂ ਟੇਕਦੇ ਹੋ? ਆਂਦੇ ਸਾਡੀ ਮਾਂ ਨਹੀਂ, ਸਾਡਾ ਗੁਰੂ ਹੈ। ਅਸੀਂ ਆਖਿਆ ਉਹ ਕਿਵੇਂ? ਕਹਿੰਦੇ ਸਾਡੇ ਵਾਸਤੇ ਬੜਾ ਕੁਝ ਬੀਜ ਗਈ। ਉਹਨਾਂ ਬਚਨ ਸੁਣਾਇਆ, ਕਹਿੰਦੇ ਸਾਡਾ ਪਿਤਾ ਬਹਿਰੀਨ ਚਲਾ ਗਿਆ, ਪੱਚੀ ਤੀਹ ਸਾਲ ਉਹਨੇ ਉੱਥੇ ਨੌਕਰੀ ਕੀਤੀ ਤੇ ਮਾਤਾ ਬਲਦੇਵ ਕੌਰ ਮਸਤਾਨੀ ਸੀ, ਉਹਨੇ ਉੱਥੋਂ, ਸੰਗਤ ਜੀ ਇਹ ਨਾ ਸਮਝਿਓ ਇਹ ਦੁਨੀਆ ਦੀ ਗੱਲ ਨਹੀਂ ਜੇ, ਇਹ ਪਿਆਰਿਆਂ ਦੀ ਆਸ਼ਕਾਂ ਦੀ ਗੱਲ ਜੇ। ਉਹ ਕਹਿੰਦੇ ਨੇ, ਉਹ ਕਹਿੰਦੇ ਸਾਡਾ ਪਿਤਾ ਉੱਥੇ ਕਮਾਈ ਕਰਦਾ ਸੀ, ਉਹਨੇ ਮਹੀਨੇ ਦੇ ਮਹੀਨੇ ਤਨਖਾਹ ਭੇਜਣੀ ਸਾਡੀ ਮਾਂ ਨੂੰ ਉਹਦੇ ਬੈਂਕ 'ਚ, ਤੇ ਉਹਨੇ ਕੀ ਕਰਨਾ, ਕਢਾ ਕੇ ਨਾ ਤੇ ਕਿਸੇ ਰਕਸ਼ੇ ਵਾਲੇ ਨੂੰ, ਗਰੀਬ ਨੂੰ, ਕਿਸੇ ਸਬਜ਼ੀ ਵਾਲੇ ਨੂੰ, ਕਿਸੇ ਦੂਜੇ ਨੂੰ, ਗਰੀਬ ਨੂੰ ਵੇਖਣੀ, ਕਿਸੇ ਨੂੰ ਕੱਪੜੇ ਲੈ ਦੇਣੇ, ਕਿਸੇ ਨੂੰ ਜੁੱਤੀ ਲੈ ਦੇਣੀ, ਕਿਸੇ ਦੇ ਘਰ ਦੀ ਛੱਤ ਪਵਾ ਦੇਣੀ। ਜਿਹੜੀ ਬਚ ਬਚਦੀ ਰਹਿੰਦੀ ਖੁੰਦੀ ਸੀ ਨਾ, ਉਹ ਨੌਸ਼ਹਿਰਾ ਸਾਹਿਬ ਆ ਕੇ ਤੇ ਮਸਤਾਨਿਆਂ ਨੂੰ ਵਰਤਾ ਦੇਣੀ, ਨਾਮ ਜਪਣੇ ਵਾਲਿਆਂ ਨੂੰ ਵਰਤਾ ਦੇਣੀ। ਉਹ ਜਦੋਂ ਵੀਹਾਂ ਪੰਜੀਆਂ ਸਾਲਾਂ ਬਾਅਦ ਕਮਾਈ ਕਰਕੇ ਤੇ ਘਰ ਆਇਆ, ਉਹਨੇ ਆਖਿਆ ਹੁਣ ਬਥੇਰਾ ਪੈਸਾ ਇਕੱਠਾ ਹੋ ਗਿਆ। ਤੇ ਚਾਰ ਬੰਗਲੇ ਉਹਨਾਂ ਦਾ ਘਰ ਹੈ, ਚਾਰ ਬੰਗਲੇ, ਉੱਥੇ ਵੱਡੇ ਵੱਡੇ ਸਟੂਡੀਓ ਨੇ, ਬਹੁਤ ਮਹਿੰਗੀ ਜਗ੍ਹਾ ਹੈ, ਉੱਥੇ ਉਹਨਾਂ ਦੀ ਜ਼ਮੀਨ ਹੈ। ਉਹਨੇ ਆਖਿਆ ਉੱਥੇ ਹੁਣ ਕੋਠੀ ਪਾਵਾਂਗਾ ਸਮੁੰਦਰ ਦੇ ਕਿਨਾਰੇ। ਅਸੀਂ ਗਏ ਆ, ਨਾਲ ਹੀ ਸਮੁੰਦਰ ਪੈਦਲ। ਤੇ ਉਹਨੇ ਆਖਿਆ ਮੈਂ ਹੁਣ ਉੱਥੇ ਜਾ ਕੇ ਕੋਠੀ ਪਾਵਾਂਗਾ। ਆਇਆ, ਆਣ ਕੇ ਆਪਣੇ ਬਾਲ ਪਰਿਵਾਰ 'ਚ ਬੜਾ ਖੁਸ਼ ਹੈ, ਕਹਿੰਦਾ ਹੁਣ ਨਹੀਂ ਮੈਂ ਜਾਣਾ, ਹੁਣ ਮੈਂ ਕਮਾਈ ਨਹੀਂ ਕਰਨੀ, ਹੁਣ ਬਸ ਜਿੰਨੀ ਕਰ ਲਈ ਹੈ ਨਾ ਇਹੋ ਹੀ ਵਰਤਾਂਗੇ। ਤੇ ਕਹਿੰਦਾ ਲਿਆ ਬਲਦੇਵ ਕੌਰੇ ਮਾਇਆ ਕਢਾ ਕੇ ਲਿਆਈਏ ਤੇ ਮਕਾਨ ਸ਼ੁਰੂ ਕਰੀਏ, ਤੇ ਮਕਾਨ ਪਾ ਛੱਡੀਏ, ਫਿਰ ਜੋ ਮਹਾਰਾਜ ਕਰਨਗੇ। ਤੇ ਉਹਨੇ ਕਾਪੀ ਅੱਗੇ ਫੜਾਈ ਤੇ ਵਿੱਚ ਜ਼ੀਰੋ, ਵਿੱਚ ਪੈਸਾ ਹੀ ਕੋਈ ਨਾ। ਕਹਿੰਦੀ ਆ ਲਓ। ਉਹ ਕਹਿੰਦਾ ਇਹਦੇ 'ਚ ਤੇ ਪੈਸਾ ਹੀ ਕੋਈ ਨਹੀਂ ਤੇ ਜ਼ੀਰੋ ਏ। ਵੀਹਾਂ ਸਾਲਾਂ, ਪੱਚੀਆਂ ਤੀਹਾਂ ਸਾਲਾਂ ਦੀ ਕਮਾਈ ਮੇਰੀ ਕਿੱਥੇ ਗਈ? ਕਹਿੰਦੀ ਏ ਕੋਈ ਫਿਕਰ ਨਾ ਕਰੋ, ਮੈਂ ਇਨਵੈਸਟਮੈਂਟ ਕਰ ਦਿੱਤੀ ਹੈ। ਕਹਿੰਦੀ ਮੈਂ ਇਨਵੈਸਟਮੈਂਟ ਕਰ ਦਿੱਤੀ ਹੈ, ਜੈ ਦੁਨੀਆ ਤੇ ਸੱਤਰ ਆਖਰ। ਕਹਿੰਦੇ ਦਸ ਗੁਣਾ ਤੇ ਇੱਥੇ ਮਿਲੇਗੀ। ਕਹਿੰਦੇ ਇੰਨੀ ਮੋਟੀ ਇਨਵੈਸਟਮੈਂਟ ਕਰ ਦਿੱਤੀ, ਦਸ ਗੁਣਾ ਤੇ ਇੱਥੇ ਮਿਲੇਗੀ, ਅੱਗੇ ਜਾ ਕੇ ਸੱਤਰ ਗੁਣਾ ਮਿਲੇਗੀ। ਕਹਿੰਦੇ ਨੇ ਮੈਨੂੰ ਗੱਲ ਦੱਸ ਕੀਤਾ ਕੀ ਆ? ਕਹਿੰਦੀ ਏ ਫਿਕਰ ਨਾ ਕਰੋ, ਤੁਹਾਡੇ ਧੀਆਂ ਪੁੱਤਰਾਂ ਵਾਸਤੇ, ਤੁਹਾਡੇ ਵਾਸਤੇ ਮੈਂ ਇਨਵੈਸਟਮੈਂਟ ਕਰ ਦਿੱਤੀ ਏ, ਮੈਂ ਇਹ ਸਾਧਾਂ ਨੂੰ ਛਕਾ ਦਿੱਤੀ ਏ, ਇਹ ਮੈਂ ਜਾ ਕੇ ਸੰਤਾਂ ਸਾਧੂਆਂ ਦੇ ਲੇਖੇ ਲਾ ਦਿੱਤੀ ਏ। ਮੈਂ ਆਖਿਆ ਸੀ ਇਹਨੇ ਕਿਸੇ ਹੋਰ ਦੇ ਲੇਖੇ ਜ਼ਰੂਰ ਲੱਗਣਾ, ਮੈਂ ਇਹਨੂੰ ਮਹਾਰਾਜ ਦੇ ਲੇਖੇ ਲਾ ਛੱਡਾਂ।
ਸੰਗਤ ਜੀ, ਐਸੇ ਵੀ ਮਸਤਾਨੇ ਹੁੰਦੇ ਜੇ। ਤੇ ਫਿਰ ਫਲ ਕੀ ਮਿਲਿਆ? ਉਹਨਾਂ ਦੇ ਧੀਆਂ ਪੁੱਤਰ ਏਡੇ ਲਾਇਕ ਨਿਕਲੇ ਕਿ ਅੱਜ ਉਹਨਾਂ ਦੀ ਤਸਵੀਰ ਨੂੰ ਹੀ ਉਹਨਾਂ ਦੀ ਨੂੰ ਕਹਿੰਦੇ ਨੇ ਸਾਡਾ ਗੁਰੂ ਏ। ਇਹ ਫਲ ਜੇ। ਤੇ ਜਿਹੜੇ ਕਰੋੜਾਂ ਕਮਾ ਲੈਣ ਤੇ ਧੀਆਂ ਪੁੱਤਰ ਇੱਕ ਕੌਡੀ ਦੀ ਇੱਜ਼ਤ ਨਾ ਕਰਨ, ਉਹ ਫਿਰ ਮਾਇਆ ਦਾ ਵੀ ਕੀ ਕੰਮ ਹੈ? ਮਾਇਆ ਵੀ ਉਹ ਏ, ਕਬੀਰ ਮਾਇਆ ਦੋ ਭਾਤ ਕੀ ਤੇ ਦੋਏ ਚਲਾਏ, ਇੱਕ ਮਿਲਾਉਂਦੀ ਰਾਮ ਨੂੰ, ਇੱਕ ਨਰਕਾਂ ਨੂੰ ਲੈ ਜਾ। ਕਹਿੰਦੇ ਓਨੀ ਕੁ ਕਮਾਈ ਮਹਾਰਾਜ ਜੀ ਓਨਾ ਕੁ ਦਈ ਜਿੰਨਾ ਕੁ ਨਾ ਮੇਰੇ ਬੱਚਿਆਂ ਵਾਸਤੇ, ਮੇਰੇ ਵਾਸਤੇ, ਮੇਰੇ ਧੀਆਂ ਪੁੱਤਰਾਂ ਵਾਸਤੇ ਅੰਮ੍ਰਿਤ ਦਾ ਕੰਮ ਕਰੇ, ਜ਼ਹਿਰ ਦਾ ਨਾ ਕਰੇ। ਜਿਹੜੀ ਵਕੀਲਾਂ ਨੂੰ, ਡਾਕਟਰਾਂ ਨੂੰ ਦੇਣੀ, ਉਹ ਮਾਇਆ ਮੈਨੂੰ ਦਈ ਨਾ ਤੂੰ, ਸਿੱਧੀ ਦੇ ਛੱਡ ਵਕੀਲਾਂ ਨੂੰ ਤੇ ਡਾਕਟਰਾਂ ਨੂੰ, ਮੇਰੇ ਕੋਲ ਜ਼ਰੂਰ ਦਵਾਉਣੀ ਆ। ਇਸ ਕਰਕੇ ਸੰਗਤ ਜੀ, ਇਹਨਾਂ ਨੇ ਉਹ ਕਮਾਈ ਕੀਤੀ, ਅੱਜ ਇਹਨਾਂ ਦੇ ਬੱਚਿਆਂ ਨੇ ਵੀ ਮਹਾਰਾਜ ਦੇ ਲੇਖੇ ਉਹ ਸਮਾਂ ਆਇਆ।